ਇਹ ਹੋਇਆ ਜੀ ਮੈਂ ਚੰਡੀਗੜ੍ਹ ਤੋਂ ਆਇਆ ਉਹਨੇ ਦੇਖਿਆ ਬੇਟਾ ਘਰੇ ਆਇਆ ਕਹਿੰਦਾ ਵੀ ਐਟਾ ਕਰਕੇ ਪਾਓ ਮੇਰੀ ਅੱਖਾਂ ਬਹੁਤ ਚਲਣ ਹੋ ਰਹੀ ਹੈ ਮੈਂ ਕਿਹਾ ਹੋਇਆ ਕੀ ਹੈ ਮੈਨੂੰ ਕਹਿੰਦਾ ਵੀ ਮੈਨੂੰ ਐ ਲੱਗਿਆ ਵੀ ਕਿਤੇ ਡਾਈ ਕਰਵਾ ਕੇ ਆਇਆ ਕਿਦੋਂ ਮੈਂ ਕਿਹਾ ਵੀ ਡਾਈ ਕਰਕੇ ਨਾ ਹੋ ਗਿਆ ਹੋਵੇ ਪਰ ਜਦੋਂ ਇਹਨੇ ਦੱਸਿਆ ਵੀ ਅੱਜ ਇੱਥੇ ਕੋਈ ਸੰਗਰੂਰ ਦੇ ਵਿੱਚ ਨਾ ਕੋਈ ਸਿਰ ਆ ਤੇ ਗੰਜੇ ਸਿਰ ਤੇ ਵਾਲ ਲਾਉਣ ਵਾਸਤੇ ਆਉਂਦੇ ਉਹ ਉੱਥੇ ਲਾਈਨਾਂ ਲੱਗ ਜਾਂਦੀਆਂ ਨੇ ਕਿ ਜਿਹੜੇ ਗੰਜੇ ਮੁੰਡੇ ਨੇ ਜਾਂ ਸ਼ੌਕ ਹੈ ਜਾਂ ਕੀ ਹੈ ਕਿ ਨਹੀਂ ਉੱਥੇ ਇਹ ਕਹਿੰਦਾ ਮੈਂ ਵੀ ਚਲਾ ਗਿਆ ਹੁਣ ਹਸਪਤਾਲਾਂ ਤੋਂ ਬਾਅਦ ਦਸਿਆਣੇ ਨੂੰ ਉੱਥੇ ਵੀ ਚਲਾ ਗਿਆ ਤਾਂ ਉੱਥੇ ਇਹਦੇ ਉਹ ਜਿਹੜਾ ਜੋ ਵੀ ਉਹ ਕੈਮੀਕਲ ਵਗੈਰਾ ਲਾਉਂਦੇ ਨੇ ਉਹ ਲਵਾ ਲਿਆ ਉਹ ਲਵਾਉਣ ਨਾਲ ਫਿਰ ਡਾਕਟਰ ਮੈਂ ਜਦੋਂ ਡਾਕਟਰ ਕੋਲ ਗਿਆ ਡਾਕਟਰ ਕਹਿੰਦੇ ਵੀ ਉਹਦੇ ਨਾਲ ਅੱਖਾਂ ਨੂੰ ਜਿਹੜਾ ਹੈਗਾ ਇਨਫੈਕਸ਼ਨ ਹੁੰਦੀ ਹੈ ਉਹ ਜਿਹੜਾ ਹਾਲ ਹੈ ਤੁਸੀਂ ਸਾਹਮਣੇ ਦੇਖ ਹੀ ਰਹੇ ਹੋ ਤੇ ਹੁਣ ਇਹ ਕਹਿੰਦਾ ਵੀ ਮੇਚ ਘਾੜਾ ਨਿਕਲ ਰਹੀਆਂ ਨੇ ਫਿਰ ਹੁਣ ਇੱਥੇ ਐਡਮਿਟ ਕੀਤਾ ਤੇ ਜਿਹੜੀ ਜਗ੍ਹਾ ਤੋਂ ਆਇਆ ਸੀ ਤੁਸੀਂ ਮੈਨੂੰ ਕੀਤਾ ਉਹ ਬੰਦੇ ਨੇ ਉਹਦਾ ਫੋਨ ਨੰਬਰ ਬੰਦ ਆ ਰਿਹਾ ਉਹ ਤਾਂ ਫਿਰ ਗਿਆਤਾ ਇਹੀ ਜਿੰਨੇ ਮੈਂ ਤਾਂ ਗਿਆ ਨਹੀਂ ਪਰ ਉਹ ਸੁਣਦੇ ਆ ਤੇ ਸ਼ਾਇਦ ਉਹ ਕਿਤੇ ਕਹਿੰਦੇ ਮਹਾ ਕਹਿੰਦੇ ਨੇ ਵੀ ਖੰਨੇ ਖੰਨੇ ਤੂੰ ਜਿੱਥੋਂ ਵੀ ਆਉਂਦਾ ਪਰ ਉਹ ਕਾਫੀ ਆਪਣੇ ਆਪ ਨੂੰ ਦੱਸਦਾ ਜੀ ਇਹ ਹੋ ਜਾਂਦਾ ਇਹ ਹੋ ਜਾਂਦਾ ਵਿੱਚੇ ਉਹਦਾ ਕਹਿੰਦਾ ਇਹ ਵੀ ਲੱਗ ਮੈਂ ਦੇਖੀਆਂ ਨੇ ਵੀਡੀਓਜ਼ ਉਹ ਕਹਿੰਦਾ ਵੀ ਸਗਰੂਰ ਦੇ ਵਿੱਚ ਮਤਲਬ ਹਰੇ ਕੈਂਤਵਾਰ ਨਹੀਂ ਮੈਂ ਇੱਥੇ ਹੀ ਰਿਹਾ ਕਰੂੰਗਾ ਕੋਈ ਬੰਦਾ ਇੱਥੇ ਛੱਡ 15 ਦਿਨਾਂ ਬਾਅਦ ਮੈਂ ਦੁਬਾਰੇ ਆ ਰਿਹਾ ਇਹ ਵਾਰ ਇਹ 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 ਜਿਹੜਾ ਮੈਂ ਇਹ ਮੰਗ ਕਰਦਾ ਕਿ ਸਰਕਾਰ ਨੂੰ ਇਹਦੇ ਜਿਹੜੇ ਜਿਹੜੇ ਕ੍ਰਿਸ਼ਮਾਈ ਰੋਗ ਹਟਾਉਣ ਵਾਲੇ ਨੇ ਇਹਨਾਂ ਤੇ ਪਾਬੰਦੀਆਂ ਲਾਉਣੀਆਂ ਚਾਹੀਆਂ ਨੇ ਇਹਨਾਂ ਦੇ ਨਾਲ ਹੁਣ ਅੱਖਾਂ ਦਾ ਮਸਲਾ ਇਹਦੀ ਨੌਜਵਾਨ ਬੇਟਾ ਮੇਰਾ 36 ਸਾਲ ਦੀ ਉਮਰ ਹੈ 22 ਦਾ ਵੇ ਕੋਈ ਅੱਖਾਂ ਤੇ ਇਸ ਤਰ੍ਹਾਂ ਦੀ ਕੋਈ ਨੌਬਤ ਆ ਜੇ ਤੱਕ ਕੌਣ ਜ਼ਿੰਮੇਵਾਰ ਹੈ ਹੈਲਥ ਡਿਪਾਰਟਮੈਂਟ ਨੂੰ ਵੀ ਚਾਹੀਦਾ ਹੈ ਖਾਸ ਕਰਕੇ ਮੈਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਕਹਾਂਗਾ ਵੀ ਜਿਹੜੇ ਇੱਕੋਦਮ ਇਹੋ ਜਿਹੇ ਕੈਲੋ ਵੀ ਕ੍ਰਿਸ਼ਮਾਈ ਜਿਹੜੇ ਉਹ ਇਲਾਜ ਕਰਦੇ ਨੇ ਕੋਈ ਕਹਿੰਦਾ ਵਾਲ ਆ ਜਾਣਗੇ ਕੋਈ ਕਹਿੰਦਾ ਚੌੜੀ ਆਪਣਾ ਚਿੱਟੀ ਹੋ ਜੂਗੀ ਆਹ ਲਾ ਲਓ ਇਹ ਕਰ ਲਓ ਇਹੋ ਜਿਹੇ ਲੋਕਾਂ ਨੂੰ ਰੋਕਣਾ ਚਾਹੀਦਾ ਜਿਹੜੇ ਕਾਰਵਾਈ ਮੈਂ ਕਾਰਵਾਈ ਦੀ ਮੰਗ ਕਰਦਾ ਜੀ ਵੀ ਇਹ ਇਹਨਾਂ ਦੇ ਖਿਲਾਫ ਜਿਹੜੇ ਇਸ ठाਉਂ ਦੇ ਨੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਔਰ ਸਖਤ ਕਾਰਵਾਈ ਕੀਤੀ ਜਾਵੇ ਪਰਚਦਰ ਰੁਕਾ ਕਟਵਾਇਆ ਜੀ ਦੇਖਦੇ ਆ ਪੁਲਿਸ ਕੀ ਕਰਦੀ ਪ੍ਰਦੀਪ ਸਿੰਘ ਪ੍ਰਦੀਪ ਸਿੰਘ ਜੀ ਕੀ ਹੋਇਆ ਜੀ ਕਿੱਥੇ ਕੱਟ ਹੋਇਆ ਸੀ ਕਿ ਕਿਸੇ ਦਵਾਈ ਲੈਣਗੇ ਉਹ ਭਾਜੀ ਦਵਾਈ ਨਹੀਂ ਲੈਣ ਗਏ ਸੀ ਕਿ ਕਿਸੇ ਤਰ੍ਹਾਂ ਸਰੀਰਕ ਤਰ੍ਹਾਂ ਹੈਅਰ ਫਾਲ ਹੋ ਰਿਹਾਗਾ ਇਹਦੇ ਵਾਸਤੇ ਕੋਈ ਮੈਡੀਸਨ ਦੇਣ ਆਏ ਹੋਏ ਨੇ ਕਿਤੇ ਬਹੁਤ ਵਧੀਆ ਗ੍ਰੋਥ ਹੋ ਰਹੀ ਆ ਤੇ ਰਿਜ਼ਲਟ ਵਧੀਆ ਆ ਰਹੇ ਨੇ ਇਹ ਸੋਚ ਕੇ ਮੈਂ ਚਲਾ ਗਿਆ ਤੇ ਬੱਸ ਉਹਥੋਂ ਉਹਨਾਂ ਨੇ ਕਿਹਾ ਸੀ ਕਿ 10 ਮਿੰਟ ਜੋ ਮੈਡੀਸਨ ਉਹਨੇ ਲਗਾਈ ਹੈ ਕਿ 10 ਮਿੰਟ ਖੜ੍ਹਾ ਰਹਿਆ ਉਸ ਤੋਂ ਬਾਅਦ ਨੂੰ ਧੋ ਲਿਆ ਜਾਵੇ ਬੱਸ ਮੈਂ ਉੱਥੇ ਭਰਾ ਧੋਤੀ ਆ ਮਤਲਬ ਸਿਰ ਤੋਟਾ ਚਾਹ ਦੇ ਮਤਲਬ ਮੋਸਾਦਾ ਕੇ ਬਦਲ ਪਾੜੀ ਜੋ ਚੋਚੋ ਕੇ ਅੱਖਾਂ ਦੇ ਵਿੱਚ ਆ ਕੇ ਪੈ ਗਿਆ ਹੋਵੇ ਮੈਂ ਮੂਵੀ ਤੋਤਾ ਦੁਬਾਰਾ ਹੋਣੀ ਨਹੀਂ ਸ਼ਾਇਦ ਪਾਜੀ ਅੱਖਾਂ ਪੂਰੀਆਂ ਜਲ ਰਹੀਆਂ ਰਹੀਆਂ ਤੇ ਕੁਝ ਮਤਲਬ ਸਮਝ ਨਹੀਂ ਆ ਰਿਹਾ ਇੰਨਾ ਜ਼ਿਆਦਾ ਪੇਨ ਹੋ ਰਿਹਾ ਬਹੁਤ ਮਤਲਬ ਦੋ ਘੰਟੇ ਆ ਤੋ ਪਰੇਸ਼ਾਨ ਹੋ ਰਿਹਾ ਪੂਰਾ ਪ੍ਰੇਰ ਨਾਲ ਜੋ ਹਸਪਤਾਲ ਇਹ ਕੋਲ ਲeke ਮੇਰੇ ਫਾਦਰ ਸਾਹਿਬ ਮੇਰੇ ਨਾਲ ਆਏ ਤੇ ਜੀ ਉਨੇ ਕਾਰਵਾਈ ਚਾ ਜੋ ਵੀ ਆ ਚੀਜ਼ ਜਿਹੜਾ ਕੁਛ ਹੋਇਆ ਸੀ ਕਾਰਵਾਈ ਦੀ ਭਾਜੀ ਮਤਲਬ ਠੀਕ ਆ ਕੈਰੀ ਨੇ ਕੇ ਰਿਜ਼ਲਟ ਅੱਛਾ ਆ ਰਿਹਾ ਤਾਂ ਘਟੋ ਘਟ ਕੱਟ ਨੂੰ ਗਾਈਡ ਕਰਕੇ ਤੇ ਕੁਛ ਤਾਂ ਮੇਰੀ ਕਰੂਗਾ ਵੀ ਹਾਂ ਜਿਹੜਾ ਬੰਦਾ ਜਾ ਰਿਹਾ ਉਹ ਪਹਿਲਾਂ ਸਾਰਾ ਪਤਾ ਕਰੇ ਉਸ ਤੋਂ ਬਾਅਦ ਹੀ ਮਤਲਬ ਇਹ ਦਵਾਈਆਂ ਦਾ ਉਸ ਦਿਓ ਕਰੇ ਮੁਝਾ ਥੋੜਾ ਚਾਇਆ ਭਾਜੀ ਕਿ ਮੇਰੇ ਤੋਂ ਪਹਿਲਾਂ ਵੀ 10 15 ਪੇਸ਼ੈਂਟ ਹੋ ਰਿਹਾ ਚੁੱਕੇ ਨੇ ਗਾਦੇ ਬੁੱਤ ਤੇ ਗਿਆ ਟਾਈਟ ਆ ਇਹ ਤੋਂ ਬੰਦੇ ਦਾ ਕੱਟ ਸੀ ਕਿ ਬਤਰਾ ਸੋਚਦੇ ਵਿਚਾਰ ਦਾ ਟਾਈਮ ਹੀ ਨਹੀਂ ਲੱਗਾ ਕਿ ਹਾਂ ਜਿੱਦਾਂ ਪ੍ਰਸ਼ਾਦ ਵੰਡ ਰਿਆ ਹੁੰਦਾ ਇਦਾਂ ਹੀ ਉਹ ਦਵਾਈਆਂ ਲਗਾਈ ਜਾ ਰਹੀ ਸੀਗੇ ਉਹ ਵੀ ਜਾ ਕੇ ਢੀੜ ਦੇ ਵਿੱਚ ਬੈਠਾ ਖੜਾ ਹੋ ਗਿਆ ਤੇ ਮੇਰੇ ਵੀ ਲਾ ਦਿੱਤੀਗੇ ਭਾਰੀ ਬਹੁਤ ਬਹੁਤ ਰਿਹਾ ਬਹੁਤ ਲੱਗੇਗਾ ਨਹੀਂ ਖੁੱਲ ਰਿਹਾ ਬਾਜੀ ਬਸ ਸ਼ੁਰੂ 4:00 4:30 ਵਜੇ ਤੋਂ ਲੈ ਕੇ ਹੁਣ ਤੱਕ ਪ੍ਰਸ਼ਾਦ ਇਹ ਅਸੀਂ ਉਹ ਦਵਾਈ ਲਾਉਣ ਲੱਗੇ ਦੀ 11 ਵਜੇ ਮੈਡੀਕਲ ਉੱਤੇ ਹੋਣ ਲੱਗਿਆ ਸੀਗਾ ਕੈਂਪ ਕੈਂਪ ਲੱਗਿਆ ਸੀਗਾ ਮੈਂ ਦਵਾਈ ਦੇਣ ਗਿਆ ਤੇ ਉਹ ਹੋਰੇ ਨੇ ਉਹਨੇ ਮੋਰੇ ਮੱਥੇ ਚ ਲਾਈ ਐ 5-6 ਘੰਟੇ ਬਾਅਦ ਮੇਰੀ ਅੱਖਾਂ 'ਚ ਰੈਕਸ਼ਨ ਹੋ ਗਈ। ਅੱਛਾ। ਉਹ ਕਿੱਥੇ ਆਏ ਹੋ ਤੁਸੀਂ? ਮੈਂ ਸਰਕਾਰੀ ਹਸਪਤਲ 'ਚ। ਤੁਸੀਂ ਥੋੜੀ ਗੱਲ ਨਹੀਂ ਸੀ ਕਿ ਤੇ ਹੋਰ ਦੀ ਵੀ ਹੋਈ ਏ। ਹੋਰ ਦੀ ਵੀ ਇਹ ਚ ਗਈ ਆਏ ਨਹੀਂ ਯਾਰੀ। 20-25 ਮਿੰਟ ਦਾ ਆਏ ਨੇ ਬੰਦੇ ਹੋਰ ਸਰਕਾਰੀ ਹਸਪਤਲ 'ਚ। ਕਿ ਲਈ ਹੋਰੀ ਅੱਖ ਖੁੱਲ ਨਹੀਂ ਰਹੀ। ਚਲ ਉਹਨਾਂ ਲੱਗ ਗਿਆ ਜੀ ਪੂਰੀ। ਫੇਕ ਨਕਲ ਦੇ ਅੱਖਾਂ 'ਚ ਪੂਰਾ ਇਸ ਟਾਈਮ। ਅੱਛਾ ਜੀ। ਹਾਂ ਜੀ। ਕੀ ਕਿਹਾ ਡਾਕਟਰ ਨੇ? ਡਾਕਟਰ ਦਾ ਕਹਿੰਦੇ ਹੋਰ ਦੋ-ਦੋ ਰੇ ਕੰਮ ਲੱਗਣਗੇ ਇਹ ਟਾਈਮ ਲੱਗੂਗਾ। ਤੁਸੀਂ ਕੀ ਜਾਣਦੇ ਹੋ ਵੀ ਇਹ ਜਿਹੜੀ ਦਵਾਈ ਲੈ ਕੇ ਇਹ ਦਵਾਈ ਤਾਂ ਠੀਕ ਹੈ। ਮੇਰੇ ਇਹਨੇ ਸੀ ਬੜਾ ਦੱਸਦਾ ਸੀ ਵੀ ਜੇ ਤੁਸੀਂ ਐਕਸ਼ਨ ਕਰਦੇ ਹੋ ਕੀ ਕਰਨਾ ਚਾਹੀਦਾ ਜਾਂਦਾ ਚੁੱਪ ਕਰਕੇ ਤਰੇਗੇ ਤਾਂ ਬਸ ਕਿੰਨੇ ਬੰਦੇ ਆਏ ਸੀ ਉੱਥੇ ਮਨਾਈ ਦੋ ਗਿਆ तकरीबन ਹੂਜ ਬੰਦਾ ਅਭੇ ਵਾਲੀ ਜੀ ਜੋ ਹੈ ਸੰਗਰੂਰ ਤੋਂ ਹੀ ਕੀ ਹੋਇਆ ਤੁਹਾਡੀ ਅੱਖਾਂ ਨੂੰ ਇਸ ਤੀਜੇ ਟਰੀਟਮੈਂਟ ਸੀ ਕਿੱਥੋਂ ਆਏ ਸੀ ਕਿੰਨੇ ਦਾ ਬੱਡ ਸੀ ਮੇਰੀ ਨਾ ਹੀ ਹੇਅਰ ਲੈਂਡ ਪਿੱਛੇ ਜਾ ਰਹੀ ਸੀਗੀ ਤੇ ਆਪਣੇ ਕਾਲੀਵਾਰਾ ਮੰਦਿਰ ਤੇ ਕੈਂਪ ਲੱਗਿਆ ਸੀਗਾ ਉਹਨਾਂ ਨੇ ਮੈਡੀਸਿਨ ਲਗਾਈ ਸੀ ਸਿਰ ਤੇ ਉਦੇ ਸਾਈਡ ਇਫੈਕਟ ਹੋ ਗਿਆ ਲਗਾ ਲਓ ਜਾਂ ਕੁਝ ਵੀ ਲਗਾ ਲਓ ਮੈਨੂੰ ਅੱਖਾਂ ਚ ਨਹੀਂ ਜਿਆਦਾ ਜਲਨ ਹੋ ਰਹੀ ਹੈ ਵੀ ਅੱਖਾਂ ਖੁੱਲ ਹੀ ਨਹੀਂ ਰਹੀਆਂ ਪੂਰੀ ਲਾਲ ਅੱਖਾਂ ਹੋਈਆਂ ਮੀਆਂ ਨੇ ਮਤਲਬ ਬੈਠੇ ਵੀ ਜਲਨ ਹੋ ਰਹੀ ਹੈ ਅੱਖਾਂ ਖੋਲਦੇ ਬੰਦ ਕਰਨੀਆਂ ਮਤਲਬ ਪੂਰਾ ਨੇ ਸੇਕ ਨਿਕਲ ਰਿਹਾ ਕਿ ਪੂਰਾ ਕੁਝ ਨਹੀਂ ਦਿੱਤਾ ਹੀ ਪੁੱਛ ਨਹੀਂ ਦਿੱਤਾ ਹੀ ਬਸ ਉਹਨਾਂ ਨੇ ਇੱਕ ਦਵਾਈ ਜੀ ਸੀਗੀ ਉਹਨਾਂ ਦੀ ਆਪ ਦੀ ਮਤਲਬ ਹੈਂਡ ਮੇਡ ਉਹਨਾਂ ਨੇ ਆਪਣੇ ਹੈਂਡ ਨਾਲ ਹੀ ਲਗਾਈ ਜੀ ਬਸ ਸਿਰ ਹੈੱਡ ਤੇ ਬਸ ਹੀ ਹੋਰ ਕੁਝ ਨਹੀਂ ਕੀਤਾ ਜੀ ਉਸ ਤੋਂ ਬਾਅਦ ਨਾਲ ਉਹਨਾਂ ਨੇ ਦੱਸਿਆ ਵੀ ਕਿਵੇਂ ਵਾਸ਼ ਕਰਨਾ ਹੈ ਜਾਂ ਕਿਵੇਂ ਕੁਝ ਕਰਨਾ ਹੈ ਪਛਤ ਕਰੀ ਅਗੇ ਹੈਡ ਵਾਸ਼ ਹੈ ਹੈਡ ਵਾਸ਼ ਵੀ ਨਹੀਂ ਕੀਤਾ ਸੀ ਮੇਰੇ ਅੱਖਾਂ ਇਹਨਾਂ ਪੂਰੇ ਜਲਣ ਕਰਨ ਲੱਗੀਆਂ ਸੀਗੀ ਹੋਰ ਕੋਈ ਦਵਾਈ ਵੇਚੀ ਵੀ ਨਹੀਂ ਨਹੀ ਉਹ ਵੈਸੇ ਇੱਕ ਮੈਡੀਸਿਨ ਦੇ ਰਹੇ ਸੀਗੇ ਇੱਕ ਸ਼ੀਸ਼ੀ ਤੇ ਤੇਲ ਦੀ ਸ਼ੀਸ਼ੀ ਦੇ ਦੇ ਸੀਗੇ 800 ਰੁਪਏ ਦੀ ਪਰ ਉਹ ਅਸੀਂ ਲਈ ਤੀ ਨਹੀਂ ਗਈ ਕਿੱਥੋਂ ਆਏ ਸੀ ਉਹ ਉਹ ਸ਼ਹਿਰ ਖੰਨੇ ਦੇ ਬੰਦੇ ਸੀਗੇ ਕਿੰਨੇ ਬੰਦੇ ਦਾ ਘੱਟ ਸੀ ਬੰਦੇ ਦਾ ਬਹੁਤ ਹੋਣਗੇ ਘੱਟੋ-ਬੜ ਪੰਜ 70000 ਬੰਦੇ ਦੇ ਉੱਤੇ ਦਾ ਘੱਟ ਸੀ ਗਾਲੀ ਮਾਰਦਾ ਮੈਂ ਆਹ ਤੇ ਹੀ ਮੇਰੇ ਹੁੰਦੇ ਹੁੰਦੇ ਘੱਟ 20-25 ਜانے ਹੀ ਮੇਰੀ ਅੱਖਾਂ ਦੇ ਸਾਹਮਣੇ-ਸਾਹਮਣੇ ਹੀ ਹੁੰਦੇ ਪਹਿਲਾਂ ਮੈਂ ਕੈਮਿਸਟਰੀ ਦੀ ਸ਼ਾਪ ਤੇ ਗਿਆ ਸੀ ਕਿ ਉੱਥੇ ਹੀ ਘੱਟ 4-5 ਜانے ਬਾਕੀ ਹਸਪੀਟਲ ਦੇ ਵਿੱਚ ਵੀ ਘੱਟ 15-20 ਜانے ਆ ਗਏ ਸੀ ਜੀ ਇਸ ਚੀਜ਼ ਤੇ ਐਂਟਰੀ ਵੀ ਨਹੀਂ ਨਹੀਂ ਸਰ ਐਂਟਰੀ ਵੀ ਸੀ ਉਹਨਾਂ ਨੇ ਪੈਸੇ ਲਏ ਹੁਣ ਜਿਹੜਾ ਨਹੀਂ ਨਹੀਂ ਉਹ ਕੱਲੇ ਤੇਲ ਦੇ ਪੈਸੇ ਸੀਗੇ ਜੀ ਹੋਰ ਕਿਸੇ ਚੀਜ਼ ਦੇ ਪੈਸੇ ਨਹੀਂ ਸੀ ਇਹ ਚਾਹੁੰਦੇ ਵੀ ਇਸ ਤਰੀਕੇ ਦਾ ਜਿਹੜਾ ਟ੍ਰੀਟਮੈਂਟ ਕੀ ਇਸ ਤਰੀਕੇ ਦਾ ਟ੍ਰੀਟਮੈਂਟ ਹੀ ਚਾਹਦੇ ਆ ਵੀ ਇਹਨੇ ਦੇਖਿਆ ਜਾਵੇ ਵੀ ਇਹਨੇ ਕਿਹੜਾ ਕੈਮੀਕਲ ਮਿਲਾਇਆ ਹੈ ਇਹਨਾਂ ਦੇ ਵੀ ਜਿਹੜਾ ਇ ਵੀ ਜਦ ਇਹਨੂੰ ਸਹੀ ਕੀਤਾ ਜਾਵੇ ਇਹਨੂੰ ਬੰਦ ਹੀ ਕਰਾਇਆ ਦਿੱਤਾ ਜਾਵੇ ਵੀ ਮਤਲਬ ਵੀ ਜਿਹੜੀ ਅੱਖਾਂ ਚ ਜਲਣ ਵਗੈਰਾ ਹੋ ਰਹੀ ਹੈ ਨਾ ਵੀ ਜਦ ਇਹਦੀ ਵੀ ਕੋਈ ਹਿੱਲ ਹਿੱਲ ਨਾ ਕਰਾਇਆ ਵੀ ਕਿੱਥੇ ਆਏ ਹਾਂ ਅਸੀਂ ਗਵਰਨਮੈਂਟ ਹਸਪੀਟਲ ਤੇ ਆਏ ਹਾਂ ਜੀ ਉਹਨਾਂ ਤੋਂ ਫਰਕ ਪਿਆ ਦਵਾਈ ਦੇ ਨਾਲ ਦਵਾਈ ਦੇ ਨਾਲ ਹੀ ਮਤਲਬ ਜਲਣ ਤਾਂ ਹੁਣ ਵੀ ਹੋ ਰਹੀ ਪਰ ਇਹ ਵੀ ਥੋੜਾ ਹੌਲੀ ਹੌਲੀ ਫਰਕ ਪਾਉਗਾ ਜੀ ਤਾਂ ਕਿ ਤਾਂ ਕਾਫੀ ਜ਼ਿਆਦਾ ਅੱਖਾਂ ਦੇ ਮਚਨ ਕਰਕੇ ਲੋਕ ਆਏ ਤੇ ਕਾਫੀ ਜ਼ਿਆਦਾ ਰੈਡਨੈਸ ਸੀ ਤੇ ਪੇਨ ਦੀ ਕੰਪਲੇਨ ਸਾਡੇ ਕੋਲ ਕਬੂਦਰੀ ਜਾਈ ਤੇ ਅਸੀਂ ਫਿਰ ਉਹਨਾਂ ਦਾ ਹੁਣ ਕਾਫੀ ਇਲਾਜ ਕਰ ਚੁੱਕਿਆ ਅੰਦਰੋਂ ਆਪਾਂ ਮੈਡੀਕਲ ਵੀ ਕਵਰੈਂਟ ਕਰ ਚੁੱਕਿਆ ਤੇ ਆਪ ਕੋ ਦਿਤੀ ਹੈ ਕਿ ਹੈ ਕਿ ਅਗਰ ਕਿਸੇ ਦੇ ਹੋਰ ਦੇ ਵੀ ਹੋਇਆ ਤਾਂ ਅੱਖਾਂ ਆਪਣੀ ਪੂਰੀ ਅੱਛੇ ਤਰੀਕੇ ਨਾਲ ਸਾਫ਼ ਕਰਨੀਆਂ ਨੇ ਬਾਰ ਬਾਰ ਪਾਣੀ ਨਹੀਂ ਚੱਪਾਣਾ ਪੂਰੇ ਆਓ ਆਪਾਂ ਅੱਛੇ ਤਰੀਕੇ ਨਾਲ ਇਰੀਗੇਸ਼ਨ ਕਰਾਂਗੇ ਤੇ ਦੋ ਡਰਾਪਸ ਦਿੱਤੇ ਨੇ ਅਸੀਂ ਉਹ ਦੋ ਦੋ ਘੰਟੇ ਬਾਅਦ ਪਾ ਲੈਣੇ ਤੇ ਟੀਬੂ ਹੈ ਉਹ ਦਿੱਤੀ ਸੀ ਮਰੀਜ਼ਾਂ ਨੂੰ ਤੇ ਉਹ ਲਗਾਨੀ ਹੈ ਤੇ ਅਗਰ ਜਿਹਦੇ ਵੀ ਕਿਸੇ ਦੇ ਹੋਇਆ ਹੈ ਤਾਂ ਜ਼ਰੂਰ ਸੁਣਵਾ ਕੇ ਕੋਸ਼ਟਾ ਵਾਲਿਆਂ ਨੂੰ ਵੀ ਮਿਲੋ ਤੇ ਵੀ ਮਚੀ ਮਰੀ ਦੇ ਉਹਨਾਂ ਦੇ ਨੂੰ ਸਟਾਫ ਕੀ ਹੁੰਦਾ ਪਉਂ। ਉਹ ਹੈ ਤਾਂ ਕਾਫੀ ਦੇਖੋ ਆ ਆਈਸਟੇ ਕਾਫੀ ਜ਼ਿਆਦਾ ਜਲਨ ਹੋ ਰਹੀ ਹੈ ਲੋਕਾਂ ਨੂੰ ਤੇ ਬਹੁਤ ਜ਼ਿਆਦਾ ਦਰਦ ਵੀ ਹੈ ਤੇ ਇਕਵਲ ਨੂੰ ਟਰੀਟਮੈਂਟ ਤਾਂ ਕਰਤਾ ਪਰ ਆ ਵੀ ਕਦੇ-ਕਦੇ ਆ ਚੀਜ਼ ਹੁਣ ਇੱਕ ਤਾਂ ਬਾਰੋ ਹੈ ਅੰਦਰ ਵੀ ਆਇਲ ਜਿਹੜਾ ਹੈ ਜਾ ਸਕਦਾ ਹੈ ਤੇ ਆਪਣੇ ਕੋਰਨੀਆ ਹੁੰਦਾ ਹੈ ਉਹਨੂੰ ਵੀ ਇਫੈਕਟ ਆ ਸਕਦਾ ਹੈ ਸਪੌਟਸ ਪੈਸਨ ਦੱਬੇ ਪੈ ਜਾਂਦੇ ਨੇ ਅੱਖ ਦੇ ਉੱਤੇ ਉਹ ਵੀ ਹੋ ਸਕਦਾ ਹੈ ਤਾਂ ਉਸੀ ਕਰਕੇ ਆਪਾਂ ਸਾਰਿਆਂ ਨੂੰ ਕਹਿ ਰਹੇ ਹਾਂ ਕਿ ਸੋਬਾ ਆਓ ਪੀਡੀ ਚ ਆ ਕੇ ਇੱਕ ਮਸ਼ੀਨ ਹੁੰਦੀ ਹੈ ਸਪਲਿਟ ਲੈਂਪ ਆਪਾਂ ਉਹ ਚ ਦੇਖਾਂਗੇ ਵੀ ਕਿਸ ਦੇ ਅੱਖ ਚ ਦਾਗ ਤਾਂ ਨਹੀਂ ਪੈ ਗੇ ਤਾਂ ਉਹ ਚੀਜ਼ ਦੇਖਣੀ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਅਗਰ ਡੀਪ ਪਰ ਚਲਾ ਗਿਆ ਤਾਂ ਫਿਰ ਉਹ ਚੀਜ਼ ਥੋੜੀ ਖਰਾਬ ਕਰ ਸਕਦੀ ਹੈ ਅਗਰ ਸਰਫੇਸ਼ੀਅਲ ਹੀ ਹੈ ਫਿਰ ਤਾਂ ਠੀਕ ਹੋ ਜਾਏਗਾ ਥੋੜੇ ਦਿਨਾਂ ਤੱਕ ਪਰ ਅਗਰ ਡੀਪ ਇਨਫੈਕਸ਼ਨ ਚਲੀ ਗਿਆ ਤਾਂ ਉਹਦਾ ਥੋੜਾ ਖਤਰਾ ਹੁੰਦਾ ਹੈ ਤੁਹਾਨੂੰ ਇਹ ਨਹੀਂ ਲੱਈਂਦੇ ਜਾਂ ਕੁਝ ਕਰਨੀ ਚਾਹੁੰਦੇ ਵੀ ਮੈਨੂੰ ਲੱਗਦਾ ਵੀ ਪਹਿਲਾਂ ਤੁਸੀਂ ਆਪ ਸਤਰ ਕਰੋ ਜੀ ਹਨਾ ਜੋ ਦੇਸੀ ਚੀਜ਼ਾਂ ਹੁੰਦੀਆਂ ਨੇ ਕਿੰਨੀ ਵਾਰ ਇਫੈਕਟਿਵ ਵੀ ਹੁੰਦੀਆਂ ਨੇ ਕਿੰਨੀ ਵਾਰ ਨਹੀਂ ਹੁੰਦੀਆਂ ਤਾਂ ਕਾਫੀ ਚੀਜ਼ਾਂ 'ਚ ਹੈਵੀ ਮੈਟਲ ਆਇਲਸ ਹੁੰਦੇ ਨੇ ਹਨਾ ਕੈਮੀਕਲਸ ਹੁੰਦੇ ਨੇ ਤਾਂ ਉਹ ਆਪਾਂ ਨੂੰ ਰਿਐਕਟ ਕਰ ਦਿੰਦੇ ਨੇ ਤਾਂ ਅਗਰ ਤੁਸੀਂ ਅਵੋਇਡ ਕਰ ਸਕਦੇ ਹੋ ਤਾਂ ਅਵੋਇਡ ਹੀ ਕਰੋ ਲੋਕਾਂ ਨੂੰ ਆਪੀ ਆਪਣੀ ਹੈਲਥ ਦਾ ਧਿਆਨ ਦੇਣਾ ਪੈਂਦਾ ਹੈ